ਪ੍ਰਿੰਸੀਪਲ ਭੁਪਿੰਦਰ ਸਿੰਘ ਸੰਧੂ, ਦਸ਼ਮੇਸ਼ ਕਨਵੈਂਟ ਸਕੂਲ ਤੇ ਦਸ਼ਮੇਸ਼ ਇੰਟਰਨੈਸ਼ਨਲ ਸਕੂਲ sardulgarh. ਮੈਂ ਸਾਰਿਆਂ ਨੂੰ, ਅ, ਪਰਿਵਾਰਾਂ ਨੂੰ ਸਾਡੇ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਾਂ ਦਿੰਦਾ। ਤੇ ਮੇਰੀ ਇਹ ਇੱਛਾ ਆ, ਆਪਦੇ ਵੱਲੋਂ ਮੇਰਾ ਸੁਨੇਹਾ ਸਮਝ ਲਓ ਕਿ ਆਪਾਂ ਜਿਹੜੇ ਸਾਰੇ ਰਲ ਮਿਲ ਕੇ ਜਿਹੜੀ ਇਹ ਗਰੀਨ ਦੀਵਾਲੀ ਮਨਾਈਏ ਔਰ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ, ਤੇ ਜੋ ਆਪਾਂ ਇਹਦੇ ਵਿੱਚੋਂ ਬੱਚਤ ਕੱਢ ਸਕਦੇ ਹਾਂ, ਆਪਾਂ ਦੀਵਾਲੀ ਦੇ ਪਟਾਕਿਆਂ 'ਚੋਂ ਲਾ ਲਓ, ਅੱਜ ਕੱਲ੍ਹ ਦੇ ਮਠਿਆਈਆਂ 'ਚੋਂ ਲਾ ਲਓ, ਜੋ ਵੀ ਕੁਛ ਹੈਗਾ ਆ, ਤਾਂ ਉਹਦੀ ਜਿਹੜੀ ਬੱਚਤ ਕੱਢ ਸਕਦੇ ਹਾਂ, ਉਹ ਆਪਾਂ ਕਿਸੇ ਤਰੀਕੇ ਦੇ ਨਾਲ ਜਿਹੜਾ ਕੋਈ ਅ, ਆਪਾਂ ਨੂੰ ਪਤਾ ਹੈ ਵੀ ਹੜ੍ਹ ਆ ਕੇ ਹਟੇ ਆ, ਤੇ ਆਪਾਂ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਸਾਡੇ ਭਰਾ ਆਏ ਹੋਏ ਆ, ਪੱਤਰਕਾਰ ਵੀਰ ਆਏ ਹੋਏ ਨੇ, ਤਾਂ ਇਹਨਾਂ ਦੇ ਰਾਹੀਂ ਲਾ ਲਓ ਜਾਂ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਉਹਨਾਂ ਲੋਕਾਂ ਦੀ ਮਦਦ ਕਰ ਸਕੀਏ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਆ। ਤਾਂ ਆਪਣੇ ਵਾਸਤੇ ਇਹ ਬਹੁਤ ਵੱਡਾ ਇੱਕ ਸੁਨੇਹਾ ਵੀ ਹੋਊਗਾ ਔਰ ਸਾਰੇ ਜਿਹੜੇ ਆਪਾਂ ਨੂੰ ਜਿਹੜਾ ਆਪਾਂ ਨੂੰ ਬੱਚਤ ਦੀ ਵੀ ਇੱਕ ਆਦਤ ਪਊਗੀ, ਲੋੜਵੰਦਾਂ ਦੀ ਆਪਾਂ ਮਦਦ ਕਰ ਸਕਦੇ ਹਾਂ। ਤਾਂ ਮੇਰੇ ਵੱਲੋਂ ਦੁਬਾਰਾ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ।